ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ। ਤਰੀਕ ਆ 27/11/2025 ਤੇ 11 ਤਰੀਕ ਦੀ ਮੰਡੀ ਧਨੌਲਾ ਵੱਡੀ ਹੁੰਦੀ ਆ। ਅੱਜ 27 ਤਰੀਕ ਆ ਤੇ 27 ਨੂੰ ਮਾਲ ਘੱਟ ਪਹੁੰਚਦਾ। ਮੱਝਾਂ ਲੈ ਕੇ ਆਏ ਬਾਈ ਵਰਗੇ, ਬਹੁਤ ਵਧੀਆ। ਗੱਲਬਾਤ ਆਪਾਂ ਕਰ ਲੈਨੇ ਆ। ਕਿਹੜੇ ਸੂਏ ਸੂਈ ਆ ਬਾਈ ਜੀ ਮੱਝ ਇਹ?
ਦੂਜਾ ਜੀ।
ਦੂਜਾ ਸੂਆ ਸੂਈ ਆ ਬਾਈ ਕਹਿੰਦਾ। ਤੇ ਘਰ ਦੀ ਆ ਆਪਣੀ ਕਿ ਵਪਾਰ ਦਾ ਕੰਮ ਆ?
ਲਈ ਹੋਈ ਆ ਜੀ।
ਅੱਛਾ, ਵਪਾਰ ਦਾ ਕੰਮ ਆ।
ਹਾਂਜੀ, ਕਰ ਲੈਂਦੇ।
ਤੇ ਕਿਹੜੇ ਪਿੰਡੋਂ ਆਏ ਹੋ ਜੀ?
ਧਨੌਲੇ ਤੋਂ ਹੀ ਆਏ ਜੀ।
ਆ ਲੋਕਲ ਹੀ ਇੱਥੋਂ?
ਲੋਕਲ।
ਦੂਜੇ ਸੂਏ ਸੂਈ ਹੋਈ ਮੱਝ ਆ ਤੇ ਅਡਰ ਉਡਰ ਬਹੁਤ ਵਧੀਆ। ਕਿੰਨਾ ਕੁ ਦੁੱਧ ਪਾ ਦੂ ਬਾਈ ਇਹ?
ਦੁੱਧ ਦੇ ਦੂਗੀ 11-12 ਕਿਲੋ, ਹੁਣੇ ਤਾਂ 8 ਕਿਲੋ ਹੀ ਹੈ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ 4 ਦਿਨ ਹੋਏ ਨੇ।
4 ਦਿਨ ਬਾਈ ਕਹਿੰਦਾ ਸੂਈ ਨੂੰ ਹੋਏ ਆ ਤੇ 11-12 ਕਿਲੋ ਦੁੱਧ ਪਾ ਦੂ। ਕੀ ਰੇਟ ਕਰਤਾ ਜੀ ਇਹਦਾ?
ਰੇਟ 1.15।
1.15 ਰੇਟ ਆ ਬਾਈ ਜੀ। ਤੇ ਉਹ ਵੀ ਆਪਣੀ ਆ?
ਉਹ ਵੀ ਆਪਣੀ।
ਇੱਕ ਮੱਝ ਆ ਇਹ ਆ ਬਾਈ ਦੀ। ਅਡਰ ਉਡਰ ਇਹਦਾ ਵੀ ਬਹੁਤ ਵਧੀਆ, ਥਣ ਲੇਵੇ ਦੀ ਸਾਫ ਆ। ਇਹ ਕਿਹੜੇ ਸੂਏ ਸੂਈ ਆ ਜੀ?
ਇਹ ਵੀ ਦੂਜਾ ਹੀ ਆ।
ਦੂਜੇ ਸੂਏ ਇਹ ਸੂਈ ਆ। ਤੇ ਹਫਤਾ ਹੋ ਗਿਆ ਸੂਈ ਨੂੰ ਬਾਈ ਕਹਿੰਦਾ, 7 ਦਿਨ।
ਇਹ 7 ਦਿਨ ਹੋਏ ਨੇ ਸੂਈ।
ਇਹ ਕਿੱਥੋਂ ਕੁ ਤੱਕ ਦੇਊ ਦੁੱਧ ਜੀ?
ਇਹ ਤਾਂ 11 ਕਿਲੋ ਦੇ ਦੂਗੀ ਇਹ।
ਬਸ 11, 10-11 ਕਿਲੋ ਵਾਲੀ ਹੈ ਜੀ।
9 ਕਿਲੋ ਦੁੱਧ ਹੈਗਾ।
9 ਕਿਲੋ ਦੁੱਧ ਬਾਈ ਕਹਿੰਦਾ ਹੈਗਾ ਹੁਣ ਤੇ 11 ਕਿਲੋ ਦੁੱਧ ਕਹਿੰਦਾ ਦੇ ਦੂ। ਬਾਕੀ ਇੰਨੇ ਦਾ ਮਾਜਨਾ ਨਹੀਂ ਹੁੰਦਾ ਬਾਈ ਜੀ, ਦੇ ਦੂ। ਕੀ ਰੇਟ ਕਰਿਆ ਭਰਾ ਜੀ ਇਹਦਾ?
ਰੇਟ ਦਾ 1.10।
1.10 ਇਹਦਾ ਰੇਟ ਆ, ਜਾਇਜ਼ ਰੇਟ ਆ ਬਾਈ ਦੇ। ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ 27 ਤਰੀਕ ਨੂੰ। ਨੰਬਰ ਬੋਲਿਓ ਕਰੀ।
ਨੰਬਰ 98555।
98555।
60686।
60686 ਨੰਬਰ ਆ ਬਾਈ ਦਾ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਸਾਡੇ ਬਾਈ। ਤੁਹਾਡੇ ਘਰੇ ਬੈਠਿਆਂ ਕੋਲੇ ਤੁਹਾਡੇ ਕੋਲ ਸਾਰੀ ਅਪਡੇਟ ਭੇਜਿਆ ਕਰਾਂਗੇ। ਫੋਲੋ ਜ਼ਰੂਰ ਕਰ ਲਿਓ ਚੈਨਲ ਨੂੰ ਬਾਈ। ਧੰਨਵਾਦ ਆ ਸਾਰੇ ਵੀਰਾਂ ਦਾ। ਆ ਗਾਹਕ ਵੀ ਲੱਗੇ ਪਏ ਅੱਜ। ਤੇ ਮਾਲ ਬਹੁਤ ਘੱਟ ਪਹੁੰਚਦਾ 27 ਤਰੀਕ ਨੂੰ, ਆ ਦੇਖ ਲਓ ਵਿਊ। ਪਹਿਲਣ ਕੱਟੀ ਆ, ਦਿਖਾ ਦਿੰਦੇ ਆ ਤੁਹਾਨੂੰ। ਇੱਕ ਹੋਰ ਖੜੀ ਆ। ਆਪਣੀ ਆ ਜੀ ਮੱਝ ਇਹ?
ਪਹਿਲੇ ਸੂਈ ਸੂਈ ਹੈ ਬਾਈ?
ਪਹਿਲੀ ਹੈ, 3 ਸਾਲ ਦੀ ਮਸਾਂ ਹੋਈ ਹੈ ਜੀ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
8-9 ਦਿਨ ਹੋ ਗਏ।
ਆ ਬੱਚਾ ਇਹਦਾ 8-9 ਦਿਨ ਸੂਈ ਨੂੰ ਹੋ ਗਏ ਬਾਈ ਕਹਿੰਦਾ। ਤੇ ਕਿੰਨਾ ਕੁ ਬੋਲਾ ਜੀ ਹੁਣ?
10 ਕਿਲੋ ਹੈ ਓਕੇ ਜੀ।
ਅੱਛਾ, 10 ਕਿਲੋ ਦੁੱਧ ਆ। ਕੀ ਰੇਟ ਕਰਤਾ?
1.15।
1.15 ਰੇਟ ਆ ਬਾਈ ਜੀ ਇਹਦਾ। ਪਹਿਲੇ ਸੂਈ ਸੂਈ ਬਈ ਆ। ਥਾਂਲੇ ਵੀ ਦੀ ਸਾਫ ਆ ਝੋਟੀ। ਆਪਣੀ ਬੁਰੀ ਆ ਇਹ?
ਹਾਂ,
ਕਿਹੜੇ ਸੂਈ ਸੂਈ ਆ?
ਦੂਜੇ ਆ।
ਕਿੰਨਾ ਕੁ ਦੁੱਧ ਪਾ ਦੂ ਬਾਈ ਇਹ?
ਦੁੱਧ ਹੈਗਾ ਹੁਣ ਇਸ ਟਾਈਮ 10 ਕਿਲੋ ਆ।
10 ਕਿਲੋ ਦੁੱਧ ਆ ਬਾਈ ਕਹਿੰਦਾ, ਦੂਜੇ ਸੂਈ ਸੂਈ ਹੋਈ ਆ, ਪੂਰੀ ਮੱਝ ਆ, ਤਿਲਾਂ ਵਾਲੀ ਪੂਰੀ ਆ।
ਕੱਟੀ ਮੰਗਰ।
ਕੱਟੀ ਮਗਰਾ ਬੱਲੀ। ਕੀ ਰੇਟ ਕਰਤਾ ਜੀ ਇਹਦਾ?
1.5।
1.5 ਰੇਟ ਆ ਬਾਈ ਜੀ ਇਹਦਾ।
ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ ਬਾਈ।
ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਿਆਂਗੇ। ਤੇ ਆ ਵੀ ਆਪਣੀ ਆ?
ਹਾਂ।
ਇਹ ਸੂਣ ਵਾਲੀ ਆ?
ਇਸ ਤਾਜੀ ਸੂਈ ਵੀ ਆ, ਦੂਜੀ ਸੂਈ।
ਦੂਜੇ ਸੂਏ ਸੂਈ ਪਈ ਆ ਮੱਝ ਆ ਵੀ। ਆ ਬੱਚਾ ਬੈਠਾ ਇਹਦਾ। ਇਹ ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਹੁਣ ਇਸ ਟਾਈਮ 8 ਕਿਲੋ ਆ।
8 ਕਿਲੋ ਦੁੱਧ ਆ।
ਹਾਂ, 2 ਦਿਨਾਂ ਦੀ ਸੂਈ ਆ।
ਤਾਜੀ ਸੂਈ ਆ। ਇਹਦਾ ਕੀ ਰੇਟ ਕਰਿਆ?
ਇਹ 1.10।
1.10 ਰੇਟ ਆ ਇਹਦਾ। 1.10 ਦਾ ਆਉਂਦਾ ਵੀ ਕੁਛ ਨਹੀਂ ਬਾਈ ਜੀ, ਚੰਗੀ ਦੁੱਧ ਵਾਲੀ ਮੱਝ ਆ। ਕਿੱਥੋਂ ਆਏ ਹੋ ਭਰਾ ਜੀ?
ਪਿੰਡ ਭਗਤਪੁਰਾ ਆ, ਪੱਖੂ ਅੰਚੀਆਂ ਕੋਲੇ।
ਮੌੜ।
ਭਗਤਪੁਰਾ ਮੋੜ।
ਭਗਤਪੁਰਾ ਮੌੜ ਆ ਬਾਈ ਦਾ ਪਿੰਡ ਆ। ਤੇ ਨੰਬਰ ਬੋਲ ਦੇ ਕਰੀ।
ਨੰਬਰ 94653 56039।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਆਪ ਦੀ ਤਸੱਲੀ ਕਰਕੇ ਗੱਲਬਾਤ ਕਰ ਸਕਦੇ ਹੋ ਬਾਈ ਨਾਲ। ਕੋਈ ਵੀ ਸੌਦਾ ਕਰਨਾ ਆਪਦਾ ਦੇਖ ਪਰਖ ਕੇ ਕਰਨਾ ਬਾਈ ਜੀ। ਸਾਡਾ ਕੰਮ ਹੁੰਦਾ ਦਿਖਾਉਣ ਦਾ, ਮੇਲ ਕਰਾਉਣ ਦਾ, ਤਸੱਲੀ ਆਪਣੀ ਆਪ ਕਰਨੀ ਆ। ਆਹ ਗਾਵਾਂ ਵੀ ਪਹੁੰਚੀਆਂ ਹੋਈਆਂ, ਮੱਝਾਂ ਵੀ ਪਹੁੰਚੀਆਂ ਹੋਈਆਂ। 27 ਤਰੀਕ ਨੂੰ ਮੰਡੀ ਧਨੌਲਾ ਲੱਗੀ ਹੋਈ ਆ, ਭਰਦੀ ਬਹੁਤ ਘੱਟ ਆ। ਦਿਖਾ ਦਿੰਨੇ ਆ ਤੁਹਾਨੂੰ ਵਿਊ ਜਿੰਨਾ ਹੈਗਾ ਮੰਡੀ ਧਨੌਲਾ ਦੇ ਰੰਗ ਢੰਗ। ਤੇ ਪੇਜ ਨੂੰ ਕਰ ਲਿਓ ਫੋਲੋ ਨਿੱਤ ਨਵੀਆਂ ਵੀਡੀਓ ਦੇਖਣ ਲਈ ਬਾਈ ਜੀ, ਮੰਡੀਆਂ ਦੀਆਂ ਹੋਣ, ਪਿੰਡਾਂ ਦੀਆਂ ਹੋਣ, ਸ਼ਹਿਰਾਂ ਦੀਆਂ ਹੋਣ, ਚਾਹੇ ਮੇਲਿਆਂ ਦੀਆਂ ਹੋਣ। ਇਹ ਮੰਡੀ ਧਨੌਲਾ, ਪਤਾ ਨਹੀਂ ਖਰੇ ਬਣਾ ਗਿਆ ਕਿ ਨਾ।
ਮਾਲ ਘੱਟ ਪਹੁੰਚਦਾ ਧਨੌਲਾ ਮੰਡੀ ਤੇ। ਖੜਾ ਬਾਈ ਚੰਗੇ ਅਡਰ ਵਾਲੀ ਮੱਝ ਲਈ, ਬਹੁਤ ਵਧੀਆ। ਆਪਣੀ ਮੱਝ ਬਾਈ ਜੀ ਇਹ? ਆਈ ਉਰਾਂ ਮਾੜਾ ਥੱਲੇ। ਕਿਹੜੇ ਸੂਏ ਸੂਈ ਆ?
ਦੂਜੇ ਬਾਈ।
ਦੂਜੇ ਸੂਏ ਸੂਈ ਹੋਈ ਮੱਝ ਆ ਬਾਈ ਦੀ। ਅਡਰ ਉਡਰ ਬਹੁਤ ਵਧੀਆ ਕਮਾਲ ਦਾ। ਆ ਬੱਚਾ ਇਹਦਾ?
ਹਾਂਜੀ।
ਆ ਬੱਚਾ ਛੋਟਾ ਜਿਹਾ ਨਾਲ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਹੋ ਗਏ 10 ਦਿਨ ਜੀ।
10 ਦਿਨ ਹੋ ਗਏ ਸੂਈ ਨੂੰ। ਕੁੰਡੀ ਹੈਗੀ ਸਿੰਗਾਂ ਦੀ, ਬਹੁਤ ਵਧੀਆ। ਕਿੰਨਾ ਕੁ ਦੁੱਧ ਪਾ ਦੂ ਵੀਰੇ?
16 ਲੀਟਰ ਜੀ।
16 ਦੇ ਦੂ?
ਹਾਂਜੀ।
ਤੇ ਕੀ ਰੇਟ ਕਰਿਆ?
1.30।
1.30 ਰੇਟ ਆ। ਦੁੱਧ ਵਾਲੀ ਮੱਝ। ਕਿੱਥੋਂ ਪਹੁੰਚੇ ਹੋ ਬਾਈ ਜੀ?
ਬੁੱਗਰਾਂ ਤੋਂ ਜੀ।
ਬੁੱਗਰਾਂ ਤੋਂ। ਜ਼ਿਲ੍ਹਾ?
ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ, ਬੁੱਗਰਾਂ ਪਿੰਡ ਆ ਬਾਈ ਦਾ। ਚੰਗੀ ਦੁੱਧ ਵਾਲੀ ਝੋਟੀ ਆ, ਘਰੇ ਰੱਖਣ ਨੂੰ ਠੰਡੀ ਸੀਲ ਆ। ਤੇ ਨੰਬਰ ਬੋਲਿਓ ਜੀ ਆਪਣਾ।
98724 ਜੀ।
ਕਿੰਨਾ?
98724 20717।
ਧੰਨਵਾਦ ਭਰਾਵਾ, ਮਿਹਰਬਾਨੀ, ਸ਼ੁਕਰੀਆ। ਮੰਡੀ ਧਨੌਲਾ ਤੇ ਮੱਝਾਂ ਪਹੁੰਚੀਆਂ ਹੋਈਆਂ ਚੰਗੀਆਂ। ਆਪਣੀ ਆ ਬਾਪੂ ਜੀ ਆਹ? ਕਿਹੜੇ ਸੂਏ ਸੂਈ ਆ ਇਹ? ਦੂਜੇ ਸੂਏ। ਸੂਣ ਵਾਲੀ ਆ? ਸੂਣ ਵਾਲੀ ਮੱਝ ਆ ਦੂਜੇ ਸੂਏ। ਕਿੰਨਾ ਕੁ ਦੁੱਧ ਪਾ ਦੂ?
ਦੇ 12 ਕਿਲੋ।
12 ਕਿਲੋ ਦੁੱਧ ਦਿੰਦੀ ਆ ਬਾਬਾ ਕਹਿੰਦਾ। ਕੀ ਰੇਟ ਕਰਤਾ ਜੀ?
ਇਹਦਾ 1.5 ਜੀ।
1.5 ਰੇਟ ਆ ਬਾਈ ਜੀ ਇਹਦਾ। ਇਹ ਮੰਡੀ ਤੇ ਆਪਣੀ ਤਾਂ ਹੋ ਗਈ ਹੈ ਨਾ? ਇਹਦੀ ਵੀਡੀਓ ਬਣਾਤੀ ਆਪਣੀ ਦੀ? ਬਣਾਈ ਨਹੀਂ? ਚੰਗੀ ਮੱਝ ਲੈ ਕੇ ਆਇਆ ਬਾਈ। ਬਾਈ ਜੀ, ਕਿਹੜੇ ਪਿੰਡੋਂ ਆਏ ਹੋ?
ਪਿੰਡ ਉੱਗੋ ਤੋਂ ਜੀ।
ਉੱਗੋ ਤੋਂ। ਕਿਹੜੇ ਸੂਏ ਸੂਈ ਮੱਝ ਆਪਣੀ ਇਹ?
ਤੀਜੇ ਸੂਏ ਜੀ।
ਕਿੰਨਾ ਕੁ ਦੁੱਧ ਪਾਊ ਐਤਕੀ?
ਦੁੱਧ 16 ਲੀਟਰ ਜੀ।
ਕੀ ਰੇਟ ਕਰਤਾ ਭਰਾ ਦਾ?
1.5 ਜੀ।
ਡੇਢ। ਛੱਡਣੀ ਕਿੱਥੋਂ ਤੱਕ ਆ?
ਜਿਹੋ ਜਿਹਾ ਕੋਈ ਗਾਹਕ ਹੋਊ, ਦੇਖ ਕੇ ਛੱਡ ਦਿਆਂਗੇ।
ਮੌਕੇ ਤੇ?
ਮੌਕੇ ਤੇ।
ਨੰਬਰ ਬੋਲ ਦੇ ਫਿਰ ਆਪਦਾ।
7888624059।
ਠੀਕ ਆ, ਬਾਈ ਦੀ ਮੱਝ ਦੇਖ ਲਓ ਚੰਗੀ ਤਰ੍ਹਾਂ। 1.5 ਲੱਖ ਮੰਗਦਾ। ਦਵਾ ਦੇ ਕਿਹੜਾ ਦਵਾਉਣਾ ਤਾਂ ਯਾਰ। ਅਡਰ ਕੁਆਲਿਟੀ ਦੀ ਵਧੀਆ। ਜਾਣਕਾਰੀ ਦੇਤੀ ਬਾਈ ਨੇ, ਸੌਦਾ ਆਪਦਾ ਤਸੱਲੀ ਕਰਕੇ ਕਰ ਸਕਦੇ ਹੋ, ਦੇਖ ਪਰਖ ਕੇ।
ਮੰਡੀ ਧਨੌਲਾ 27 ਤਰੀਕ ਨੂੰ ਲੱਗੀ ਹੈ ਬਾਈ ਜੀ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਿਓ ਫੋਲੋ। ਸਾਰੀਆਂ ਵੀਡੀਓ ਤੁਹਾਡੇ ਘਰੇ ਬੈਠਿਆਂ ਕੋਲੇ ਅਪਡੇਟ ਪਹੁੰਚਦੀ ਕਰ ਦਿਆ ਕਰਾਂਗੇ। ਮਾਲ ਤਾਂ ਫਿਰ ਧਨੌਲਾ ਮੰਡੀ ਤੇ ਤੁਹਾਨੂੰ ਪਤਾ ਹੀ ਆ, ਛੋਟੀ ਮੰਡੀ ਹੁੰਦੀ ਹੈ, 27 ਤਰੀਕ ਦੀ ਘੱਟ ਪਹੁੰਚਦਾ, ਵੱਡੀ ਹੁੰਦੀ ਹੈ 11 ਦੀ, ਉੱਦਾਂ ਦਾ ਫਿਰ ਟਿਕਾਣਾ ਹੀ ਨਹੀਂ ਹੁੰਦਾ ਬਾਈ ਜੀ ਕੋਈ। ਮੰਡੀਆਂ ਦੀਆਂ, ਮੇਲਿਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਵੀਡੀਓ ਦੇਖਣ ਲਈ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਭਰਾਵੋ। ਸਾਰੀ ਅਪਡੇਟ ਦਿੰਦੇ ਰਹਾਂਗੇ ਤੁਹਾਡੇ ਕੋਲੇ।
ਕਿਵੇਂ ਐ? ਹੋਰ ਵਧੀਆ? ਸਾਡੇ ਮੁੰਡੇ ਦੀ ਗੌਰ ਰੱਖੀ ਮਾੜੀ ਚੰਗਾ। ਚਾਹ ਚੂਹ ਪਿਆ ਦੀ।
ਧੰਨਵਾਦ ਸਾਰੇ ਵੀਰਾਂ ਦਾ। ਫੇਸਬੁੱਕ ਤੇ ਪੰਜਾਬੀ 'ਚ ਲਿਖਿਆ ਆਪਣਾ Bega Sidhu Farm ਤੇ YouTube ਤੇ ਅੰਗਰੇਜ਼ੀ 'ਚ ਬਾਈ ਜੀ, ਉੱਥੇ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ ਭਰਾਵਾਂ ਦਾ ਜਿਹੜੇ ਆਪਣੇ ਪੇਜ ਨਾਲ ਜੁੜੇ ਆ। ਆ ਰੰਗ ਰੰਗੀਲੇ ਮੂਹਰੀਆਂ ਵਾਲੇ ਵੀ ਆਏ ਆ ਸਾਡੇ ਬਾਈ। ਆ ਦੇਖ ਲਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।